ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਦੀਵਾਲੀ ਆ ਰਹੀ ਹੈ। ਕਿਸੇ ਲਈ ਇਹ ਦੀਵਾਲੀ ਦਾ ਦਿਨ ਬਹੁਤ ਹੀ ਚੰਗਾ ਚੜ੍ਹਦਾ ਹੈ ਤੇ ਕਿਸੇ ਲਈ ਇਹ ਦੀਵਾਲੀ ਦਾ ਦਿਨ ਬਹੁਤ ਹੀ ਮਾੜਾ ਚੜ੍ਹਦਾ ਹੈ। ਜਿਨ੍ਹਾਂ ਲੋਕਾਂ ਦੇ ਰੁਕੇ ਹੋਏ ਕੰਮ ਇਸ ਦਿਨ ਪੂਰੇ ਹੋ ਜਾਂਦੇ ਨੇ, ਉਹ ਤਾਂ ਖੁਸ਼ੀ-ਖੁਸ਼ੀ ਦੀਵਾਲੀ ਮਨਾਉਂਦੇ ਨੇ, ਪਰ ਜਿਨ੍ਹਾਂ ਲੋਕਾਂ ਦੇ ਰੁਕੇ ਹੋਏ ਕੰਮ ਉੱਥੇ ਹੀ ਅੜ ਜਾਂਦੇ ਨੇ ਜਾਂ ਕਹਿ ਲਓ ਉੱਥੇ ਹੀ ਅੜੇ ਰਹਿੰਦੇ ਨੇ, ਉਹਨਾਂ ਲਈ ਤਾਂ ਦੀਵਾਲੀ ਇੱਕ ਆਮ ਦਿਨ ਵਾਂਗ ਹੁੰਦੀ ਹੈ। ਉਹ ਤਾਂ ਵਿਚਾਰੇ ਟੈਨਸ਼ਨਾਂ ਦੇ ਵਿੱਚ ਹੀ ਆਪਣਾ ਸਾਰਾ ਦਿਨ ਕੱਢ ਦਿੰਦੇ ਨੇ। ਉਸ ਦਿਨ ਉਲਟਾ ਉਹਨਾਂ ਦਾ ਕੋਈ ਹੋਰ ਨੁਕਸਾਨ ਹੋ ਜਾਂਦਾ ਹੈ ਤੇ ਫਿਰ ਉਹ ਮੱਥੇ ਤੇ ਹੱਥ ਮਾਰ ਕੇ ਰੋਂਦੇ ਨੇ ਤੇ ਰੱਬ ਨੂੰ ਕਹਿੰਦੇ ਨੇ ਕਿ ਰੱਬਾ, ਤੂੰ ਤਾਂ ਸਾਡੇ ਪਿੱਛੇ ਹੀ ਪੈ ਗਿਆ। ਪਰ ਤੁਸੀਂ ਟੈਨਸ਼ਨ ਨਾ ਲਓ, ਅੱਜ ਇੱਕ ਅਜਿਹਾ ਉਪਾਅ ਤੁਹਾਡੇ ਨਾਲ ਸਾਂਝਾ ਕਰੂੰਗਾ ਜਿਹਦੇ ਨਾਲ ਦੀਵਾਲੀ ਤੋਂ ਪਹਿਲਾਂ ਤੁਸੀਂ ਇਹ ਉਪਾਅ ਕਰਨਾ ਤੇ ਤੁਹਾਡੇ ਸਾਰੇ ਰੁਕੇ ਹੋਏ ਕੰਮ ਚੱਲ ਪੈਣਗੇ, ਸਾਰੇ ਰੁਕੇ ਕੰਮ ਬਣ ਜਾਣਗੇ। ਇੱਕ ਖਾਸ ਗੱਲ ਦੱਸਾਂ, ਇਹ ਦੀਵਾਲੀ ਤੇ ਕੀਤਾ ਇਹ ਉਪਾਅ ਬਹੁਤ ਹੀ ਚੰਗੀ ਤਰ੍ਹਾਂ ਕੰਮ ਕਰਦਾ ਹੈ। ਜਿਹੜੇ ਕਹਿੰਦੇ ਨੇ ਨਾ ਮੈਂ ਬਹੁਤ ਜ਼ੋਰ ਲਾ ਕੇ ਵੇਖ ਲਿਆ, ਮੇਰਾ ਇਹ ਕੰਮ ਨਹੀਂ ਬਣਿਆ, ਉਹਨਾਂ ਦੇ ਵੀ ਇਹ ਕੰਮ ਬਣ ਜਾਂਦੇ ਨੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਅੱਜ ਦੀ ਇਹ ਵੀਡੀਓ ਖਾਸ ਦੋ ਭਾਗਾਂ ਦੇ ਵਿੱਚ ਵੰਡੀ ਹੋਏਗੀ। ਪਹਿਲੇ ਭਾਗ ਦੇ ਵਿੱਚ ਆਪਾਂ ਉਸ ਉਪਾਅ ਬਾਰੇ ਤੁਹਾਨੂੰ ਦੱਸਾਂਗੇ ਜੋ ਤੁਸੀਂ ਦੀਵਾਲੀ ਤੋਂ ਪਹਿਲਾਂ ਕਰਨਾ ਹੈ, ਤੇ ਦੂਸਰੇ ਭਾਗ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਕਿਹੜੀਆਂ ਗਲਤੀਆਂ ਦਾ ਧਿਆਨ ਰੱਖਣਾ ਹੈ ਤਾਂ ਜੋ ਇਹ ਉਪਾਅ ਚੰਗੀ ਤਰ੍ਹਾਂ ਕੰਮ ਕਰੇ ਤੇ ਤੁਹਾਡੇ ਰੁਕੇ ਕੰਮ ਪਹਿਲੇ ਦਿਨ ਤੋਂ ਹੀ ਚੱਲ ਪੈਣ। ਤਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਉਸ ਉਪਾਅ ਬਾਰੇ। ਦੀਵਾਲੀ ਤੋਂ ਪਹਿਲਾਂ ਤੁਸੀਂ ਇਹ ਦੋ ਖਾਸ ਕੰਮ ਕਰਨੇ ਨੇ ਜਾਂ ਕਹਿ ਲਓ ਇਹ ਦੋ ਖਾਸ ਉਪਾਅ ਕਰਨੇ ਨੇ। ਇਹਨਾਂ ਦੋਵਾਂ ਉਪਾਵਾਂ ਨੂੰ ਧਿਆਨ ਨਾਲ ਸੁਣਿਓ, ਇਹ ਦੋਵੇਂ ਉਪਾਅ ਇਕੱਠੇ ਹੋ ਕੇ ਕੰਮ ਕਰਨਗੇ। ਪਹਿਲਾ ਉਪਾਅ ਤੁਸੀਂ ਕੀ ਕਰਨਾ ਹੈ? ਮੈਂ ਬਹੁਤ ਸਾਰੇ ਲੋਕ ਵੇਖੇ ਨੇ ਜਿਹੜੇ ਬਹੁਤ ਹੀ ਫਜ਼ੂਲ ਖਰਚੀ ਕਰਦੇ ਨੇ। ਫਜ਼ੂਲ ਖਰਚੀ ਕਰਕੇ ਉਹ ਬਹੁਤ ਸਾਰੇ ਪਟਾਕੇ ਲਿਆਉਂਦੇ ਨੇ, ਬਹੁਤ ਸਾਰੀਆਂ ਮੋਮਬੱਤੀਆਂ ਲਿਆਉਂਦੇ ਨੇ। ਠੀਕ ਹੈ, ਉਹ ਵੀ ਵਧੀਆ ਗੱਲ ਹੈ, ਤੁਸੀਂ ਉਹ ਵੀ ਕਰ ਸਕਦੇ ਹੋ, ਤੁਹਾਡੇ ਮਨ ਦੀ ਖੁਸ਼ੀ ਹੈ, ਤੁਸੀਂ ਉਹ ਕੰਮ ਕਰ ਸਕਦੇ ਹੋ। ਪਰ ਜਿਹੜੇ ਲੋਕ ਆਪਣੀ ਖੁਸ਼ੀ ਛੱਡ ਕੇ ਦੂਜਿਆਂ ਦੀ ਵੀ ਮਦਦ ਕਰਦੇ ਨੇ, ਮੈਂ ਬਹੁਤ ਸਾਰੇ ਲੋਕ ਵੇਖੇ ਨੇ ਜਿਨ੍ਹਾਂ ਕੋਲੇ ਬਿਲਕੁਲ ਵੀ ਪੈਸਾ ਨਹੀਂ ਹੁੰਦਾ, ਉਹ ਸੜਕਾਂ ਤੇ ਦੀਵੇ ਵੇਚਦੇ ਨੇ, ਹੋਰ ਚੀਜ਼ਾਂ ਵੇਚਦੇ ਨੇ। ਤੁਸੀਂ ਉਹਨਾਂ ਕੋਲੋਂ ਵੀ ਉਹ ਦੀਵੇ, ਉਹ ਚੀਜ਼ਾਂ ਖਰੀਦਣੀਆਂ ਨੇ ਤਾਂ ਜੋ ਉਹਨਾਂ ਦੇ ਘਰ ਵੀ ਵਧੀਆ ਪੈਸੇ ਜਾ ਸਕਣ, ਉਹ ਵੀ ਦੀਵਾਲੀ ਮਨਾ ਸਕਣ। ਕਿਉਂਕਿ ਉਹ ਲੋਕ ਵਪਾਰ ਕਰਨ ਨਹੀਂ ਆਏ, ਉਹ ਤਾਂ ਸਿਰਫ ਆਪਣੇ ਘਰ ਥੋੜ੍ਹੇ ਜਿਹੇ ਪੈਸੇ ਲਿਜਾਣ ਆਏ ਨੇ ਜਿਹਦੇ ਨਾਲ ਉਹਨਾਂ ਦੇ ਬੱਚੇ ਵਧੀਆ ਦੀਵਾਲੀ ਮਨਾ ਸਕਣ। ਇੱਥੇ ਤੁਸੀਂ ਸਮਝ ਗਏ ਹੋਵੋਗੇ ਕਿ ਮੈਂ ਕੀ ਕਹਿਣਾ ਚਾਹੁੰਦਾ। ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਪਹਿਲੇ ਉਪਾਅ ਦੇ ਵਿੱਚ ਤੁਸੀਂ ਕਿਸੇ ਦੀ ਮਦਦ ਕਰਨੀ ਹੈ, ਚਾਹੇ ਥੋੜ੍ਹੀ ਜਿਹੀ ਕਰੋ ਚਾਹੇ ਬਹੁਤੀ ਕਰੋ। ਇੱਦਾਂ ਨਾ ਹੋਵੇ ਕਿ ਤੁਸੀਂ ਕਿਸੇ ਨੂੰ ਤੰਗ ਕਰੋ ਕਿਸੇ ਦੀ ਮਦਦ ਜ਼ਰੂਰ ਕਰਿਓ, ਕਿਉਂਕਿ ਦੀਵਾਲੀ ਦਾ ਚਾਅ ਇੱਕ ਵੱਖਰਾ ਜਿਹਾ ਚਾਅ ਹੁੰਦਾ ਹੈ। ਇਸ ਦਿਨ ਸਾਰੇ ਬਹੁਤ ਹੀ ਖੁਸ਼ ਹੁੰਦੇ ਨੇ ਤੇ ਜਿਨ੍ਹਾਂ ਕੋਲੇ ਪੈਸੇ ਨਹੀਂ ਹੁੰਦੇ, ਉਹ ਵਿਚਾਰੇ ਬਹੁਤ ਹੀ ਦੁਖੀ ਹੁੰਦੇ ਨੇ। ਤੇ ਜੇਕਰ ਤੁਸੀਂ ਉਹਨਾਂ ਦੀ ਥੋੜ੍ਹੀ ਜਿਹੀ ਮਦਦ ਕਰ ਦਿਓਗੇ, ਉਹ ਤੁਹਾਨੂੰ ਦਿਲੋਂ ਦੁਆਵਾਂ ਦੇਣਗੇ, ਤੁਹਾਡੀ ਦਿਲੋਂ ਰੱਬ ਅੱਗੇ ਦੁਆ ਫਰਿਆਦ ਕਰਨਗੇ, ਕਿਉਂਕਿ ਉਹਨਾਂ ਦੇ ਘਰ ਖੁਸ਼ੀਆਂ ਜਾਣਗੀਆਂ। ਜਦੋਂ ਤੁਸੀਂ ਕਿਸੇ ਨੂੰ ਖੁਸ਼ੀਆਂ ਦਿਓਗੇ ਤੇ ਰੱਬ ਵੀ ਤੁਹਾਨੂੰ ਖੁਸ਼ੀਆਂ ਦੇਗਾ। ਉਹ ਤੁਹਾਡੇ ਕੋਈ ਵੀ ਕੰਮ ਰੁਕਣ ਨਹੀਂ ਦੇਗਾ, ਉਹ ਤੁਹਾਡੇ ਰੁਕੇ ਹੋਏ ਕੰਮ ਬਣਾ ਦੇਗਾ। ਇਸ ਕਰਕੇ ਸਭ ਤੋਂ ਪਹਿਲਾ ਉਪਾਅ ਤੁਸੀਂ ਕੀ ਕਰਨਾ ਹੈ? ਕਿਸੇ ਦੀ ਮਦਦ ਕਰਨੀ ਹੈ। ਮਦਦ ਕਰਨਾ ਸਭ ਤੋਂ ਵੱਡਾ ਧਰਮ ਹੈ। ਹੁਣ ਗੱਲ ਕਰਦੇ ਹਾਂ ਦੂਸਰੇ ਉਪਾਅ ਦੀ। ਇਹ ਦੋਵੇਂ ਉਪਾਅ ਇਕੱਠੇ ਹੋ ਕੇ ਕੰਮ ਕਰਨਗੇ। ਮੈਂ ਬਹੁਤ ਸਾਰੇ ਸ਼ਰਾਰਤੀ ਅਨਸਰ ਇਦਾਂ ਦੇ ਵੇਖੇ ਨੇ, ਅਕਸਰ ਵੀਡੀਓ ਵੀ ਦੇਖਦਾ, ਜਿਹੜੇ ਲੋਕ ਜਾਨਵਰਾਂ ਨੂੰ ਤੰਗ ਕਰਦੇ ਨੇ। ਕੀ ਕਰਦੇ ਨੇ? ਕਿਸੇ ਕੁੱਤੇ ਕੋਲੇ ਰੱਖ ਕੇ ਪਟਾਕਾ ਚਲਾ ਦਿੱਤਾ, ਕਿਸੇ ਢੱਠੇ ਕੋਲ ਰੱਖ ਕੇ ਪਟਾਕਾ ਚਲਾ ਦਿੱਤਾ, ਕਿਸੇ ਗਾਂ ਕੋਲ ਰੱਖ ਕੇ ਪਟਾਕਾ ਚਲਾ ਦਿੱਤਾ, ਜਿਹਦੇ ਨਾਲ ਉਹਨਾਂ ਜਾਨਵਰਾਂ ਦੇ ਸੱਟ ਲੱਗ ਜਾਂਦੀ ਹੈ। ਉਹ ਜਾਨਵਰ ਵਿਚਾਰੇ ਕਿਸੇ ਨੂੰ ਦੱਸ ਨਹੀਂ ਸਕਦੇ, ਉਹ ਨਿੱਕੀ ਜਿਹੀ ਸੱਟ ਅੱਗੇ ਹੋਰ ਵੱਡੀ ਹੋ ਜਾਂਦੀ ਹੈ। ਤੁਸੀਂ ਕੀ ਕਰਨਾ ਹੈ? ਜਦੋਂ ਵੀ ਤੁਹਾਨੂੰ ਕੋਈ ਵੀ ਇਦਾਂ ਦਾ ਜਾਨਵਰ ਦਿਸੇ ਜਿਹਦੇ ਸੱਟ ਲੱਗੀ ਹੋਈ ਹੈ, ਉਸ ਜਾਨਵਰ ਦਾ ਥੋੜ੍ਹਾ ਜਿਹਾ ਇਲਾਜ ਜ਼ਰੂਰ ਕਰਵਾ ਦਿਓ, ਕਿਉਂਕਿ ਉਹਦੇ ਨਾਲ ਤੁਹਾਨੂੰ ਬਹੁਤ ਹੀ ਵੱਡਾ ਪੁੰਨ ਮਿਲੇਗਾ। ਕਿਉਂਕਿ ਕਰਨ ਵਾਲੇ ਨੇ ਜੋ ਕਰਨਾ ਸੀ ਕਰ ਦਿੱਤਾ, ਤੇ ਤੁਸੀਂ ਕਿਸੇ ਦੀ ਮਦਦ ਵੀ ਕੀਤੀ ਤੇ ਜਾਨਵਰ ਦੀ ਵੀ ਸੇਵਾ ਕੀਤੀ। ਉਹ ਜਾਨਵਰ ਵਿਚਾਰਾ ਕਿਸੇ ਨੂੰ ਬੋਲ ਕੇ ਕੁਝ ਨਹੀਂ ਦੱਸ ਸਕਦਾ, ਪਰ ਜੇਕਰ ਤੁਸੀਂ ਕਿਸੇ ਜਾਨਵਰ ਦੀ ਮਦਦ ਕਰ ਦਿੱਤੀ, ਮੈਂ ਤੁਹਾਨੂੰ ਦੱਸਦਾ ਬਹੁਤ ਪੁੰਨ ਮਿਲੇਗਾ। ਜਿਹੜੇ ਲੋਕ ਇਦਾਂ ਦੀ ਹਰਕਤ ਕਰਦੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਇਹ ਕੰਮ ਨਾ ਕਰਿਓ। ਤੁਹਾਡਾ ਨਿੱਕਾ ਜਿਹਾ ਹਾਸਾ ਕਿਸੇ ਦੀ ਬਹੁਤ ਹੀ ਵੱਡੀ ਜਾਨ ਲੈ ਸਕਦਾ ਹੈ। ਮੈਂ ਇੱਕ ਵੀਡੀਓ ਵੇਖੀ ਸੀ, ਉਹਨੇ ਕੁੱਤੇ ਦੇ ਕੋਲ ਰੱਖ ਕੇ ਪਟਾਕਾ ਚਲਾ ਦਿੱਤਾ ਤੇ ਉਹਦੀ ਅੱਖ ਵਿੱਚ ਵੱਜਿਆ ਤੇ ਉਹ ਕੁੱਤਾ ਵਿਚਾਰਾ ਅੰਨ੍ਹਾ ਹੋ ਗਿਆ। ਇਸ ਕਰਕੇ ਜਿੱਥੇ ਵੀ ਤੁਹਾਨੂੰ ਇਹ ਚੀਜ਼ ਦਿਖੇ, ਉਹਨਾਂ ਜਾਨਵਰਾਂ ਦੀ ਮਦਦ ਜ਼ਰੂਰ ਕਰਿਓ ਤੇ ਉਹਨਾਂ ਨੂੰ ਖਾਣ ਲਈ ਕੁਝ ਨਾ ਕੁਝ ਜ਼ਰੂਰ ਦਿਓ, ਜਿਵੇਂ ਕਿ ਗਾਵਾਂ ਨੂੰ ਕੇਲੇ ਦਿੱਤੇ, ਕੁੱਤੇ ਨੂੰ ਰੋਟੀ ਪਾ ਦਿੱਤੀ, ਜਿੰਨੀ ਵੀ ਹੋ ਸਕਦੀ ਮਦਦ ਕਰਿਓ। ਇਹ ਤਾਂ ਸੀ ਉਹ ਦੋਨੋਂ ਉਪਾਅ ਜਿਹੜੇ ਤੁਸੀਂ ਕਰਨੇ ਨੇ। ਹੁਣ ਗੱਲ ਕਰਦੇ ਹਾਂ ਇਹ ਉਪਾਅ ਕਰਦੇ ਸਮੇਂ ਤੁਸੀਂ ਕਿਹੜੀਆਂ ਗਲਤੀਆਂ ਦਾ ਧਿਆਨ ਰੱਖਣਾ ਹੈ। ਤੁਸੀਂ ਸਿਰਫ ਦੋ ਗਲਤੀਆਂ ਦਾ ਧਿਆਨ ਰੱਖਣਾ ਹੈ। ਸਭ ਤੋਂ ਪਹਿਲੀ ਗਲਤੀ ਕਿ ਜਦੋਂ ਵੀ ਤੁਸੀਂ ਇਹ ਉਪਾਅ ਕਰਨਾ ਹੈ, ਆਪਣੇ ਮਨ ਦੇ ਵਿੱਚ ਕੋਈ ਵੀ ਲਾਲਚ ਰੱਖ ਕੇ ਨਹੀਂ ਕਰਨਾ ਕਿ ਮੈਂ ਇਹਨਾਂ ਦੀ ਮਦਦ ਕਰੂੰਗਾ, ਰੱਬ ਮੇਰੀ ਮਦਦ ਕਰੂਗਾ। ਨਿਸਵਾਰਥ ਭਾਵ ਦੇ ਨਾਲ ਸੇਵਾ ਕਰਨੀ ਹੈ। ਜਦੋਂ ਆਪਾਂ ਕਿਸੇ ਦੇ ਮਨ ਵਿੱਚ ਕੋਈ ਵੀ ਲਾਲਚ ਨਹੀਂ ਰੱਖਦੇ ਤੇ ਫਿਰ ਰੱਬ ਵੀ ਕੋਈ ਨਹੀਂ ਚੀਜ਼ ਆਪਣੇ ਤੋਂ ਲੁਕਾਉਂਦਾ। ਤੇ ਜੇ ਆਪਾਂ ਲਾਲਚ ਰੱਖ ਕੇ ਸਭ ਕੁਝ ਕਰਦੇ ਹਾਂ, ਮਿਲ ਆਪਾਂ ਨੂੰ ਫਿਰ ਵੀ ਜਾਏਗਾ, ਪਰ ਉਹ ਚੀਜ਼ ਨਹੀਂ ਮਿਲੇਗੀ ਜੋ ਕਦੀ ਆਪਾਂ ਸੋਚੀ ਹੁੰਦੀ ਹੈ। ਕਿਉਂਕਿ ਜਦੋਂ ਰੱਬ ਆਪਦੀ ਮਰਜ਼ੀ ਨਾਲ ਕੁਝ ਦਿੰਦਾ, ਫਿਰ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਇਸ ਕਰਕੇ ਲਾਲਚ ਕਦੇ ਨਾ ਰੱਖਿਓ। ਹੁਣ ਗੱਲ ਕਰਦੇ ਹਾਂ ਦੂਸਰੀ ਗਲਤੀ ਦੀ। ਆਪਣੇ ਮਨ ਵਿੱਚ ਇਹ ਨਾ ਰੱਖਿਓ ਕਿ ਮੈਂ ਇਹਨਾਂ ਤੇ ਪੈਸੇ ਲਾ ਰਿਹਾ, ਮੇਰੇ ਕੋਲੇ ਪੈਸੇ ਮੁੱਕ ਜਾਣਗੇ ਜਾਂ ਮੇਰੇ ਕੋਲੇ ਪੈਸਿਆਂ ਦੀ ਕਮੀ ਆ ਜਾਏਗੀ। ਇਹ ਡਰ ਵੀ ਨਾ ਰੱਖਿਓ, ਕਿਉਂਕਿ ਜਦੋਂ ਆਪਾਂ 10-15 ਰੁਪਏ ਦਾਨ ਕਰਦੇ ਹਾਂ, ਉਹ 10 ਗੁਣਾ ਹੋ ਕੇ ਆਪਣੇ ਕੋਲ ਜ਼ਰੂਰ ਆਉਂਦੇ ਨੇ। ਇਸ ਕਰਕੇ ਇਹ ਵੀ ਗਲਤੀ ਨਾ ਕਰਿਓ, ਜਿੰਨੀ ਹੋ ਸਕਦੀ ਹੈ ਮਦਦ ਕਰਿਓ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਿਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।